ਗੁਰਬਾਣੀ ਪਸ਼ੂਆਂ ਵਾਸਤੇ ਹੀ ਹੈ, ਮਨੁੱਖਾਂ ਵਾਸਤੇ ਨਹੀਂ। ਹੁਣ ਸੋਚਣ ਵਾਲਾ ਸੋਚੇਗਾ, ਇਹ ਕੀ ਗੱਲ ਹੋਈ, ਪਸ਼ੂਆਂ ਵਾਸਤੇ ਕਿਵੇਂ? ਹੁਣ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਪੜ੍ਹਿਆ ਸਾਨੂੰ ਕੀ ਸਮਝ ਪੈਂਦੀ ਹੈ? ਕਰਤੂਤ ਪਸ਼ੂ ਕੀ, ਮਾਨਸ ਜਾਤ। ਕਿਤੇ ਮਹਾਰਾਜ ਨੇ ਕਿਹਾ, ਇਹ ਪਸ਼ੂ ਹੈ ਕੌਣ? ਰੌਲਾ ਇਹ ਆ, ਪਸ਼ੂ ਉਹ ਤਾਂ ਹੈ ਹੀ ਪਸ਼ੂ ਹੋ ਕੇ ਪਸ਼ੂ, ਪਰ ਪਸ਼ੂ ਹੈ ਕੌਣ? ਮਨੁੱਖ ਤਾਂ ਗੁਰਬਾਣੀ ਬਣਾਉਂਦੀ ਹੈ। ਗੁਰ ਕਿਰਪਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਭ। ਇਹੀ ਲਾਭ ਹੈ ਮਨੁੱਖੇ ਜਨਮ ਦਾ। ਤਾਂ ਮਨੁੱਖਾ ਜਨਮ ਤੇ ਅਮੋਲਕ ਹੈ। ਗੁਰਬਾਣੀ ਤਾਂ ਮਨੁੱਖ ਬਣਾਉਂਦੀ ਹੈ, ਮਨੁੱਖ ਹੀ ਨਹੀਂ, ਮਾਨਸ ਤੇ ਦੇਵਤੇ ਭਏ, ਮਾਨਸ ਤੇ ਦੇਵਤੇ ਭਏ ਧਿਆਇਆ ਨਾ ਮਰੇ। ਮਾਨਸ ਹੀ ਨਹੀਂ, ਦੇਵਤਾ ਵੀ ਬਣਾ ਦੇ, ਬੰਦਾ ਹੀ ਨਹੀਂ, ਦੇਵਤਾ ਵੀ ਬਣਾਉਂਦੀ। ਰੌਲਾ ਤੇ ਇਹ ਹੈ ਕਿ ਅਸੀਂ ਪਸ਼ੂ ਹਾਂ। ਪਸ਼ੂ ਮਾਨਸ ਚੰਮ ਪਲੇਟੇ ਅੰਦਰੋਂ ਕਾਲਿਆ। ਪਸ਼ੂ ਬੰਦੇ ਦੇ ਚੰਮ ਚ ਲਪੇਟੇ ਹੋਏ ਆ, ਹੋਰ ਕੁਝ ਨਹੀਂ ਹੈ ਤੇ ਪਸ਼ੂ। ਇਹਨਾਂ ਪਸ਼ੂਆਂ ਨੂੰ ਤੇ ਤਾਰਦੀ ਹੋਈ ਹੈ ਨਾ ਬਾਣੀ। ਉਹਦੇ ਅਰਥ ਹੀ ਹੋਰ ਪਾਸੇ ਲੈ ਗਿਆ, ਘੋੜੇ ਵੱਲ ਨੂੰ ਲੈ ਗਿਆ, ਘੋੜੇ ਦਾ ਭੋਗ ਪਾਉਣਾ ਹੈ। ਠੀਕ ਪਸ਼ੂਆਂ ਵਾਸਤੇ, ਪਰ ਕਿਹੜੇ ਪਸ਼ੂਆਂ ਵਾਸਤੇ? ਬੰਦੇ ਦੀ ਬਿਰਤੀ ਵਿੱਚ ਰਲਿਆ ਹੋਇਆ ਜਿਹੜਾ ਪਸ਼ੂ ਤਾਈ ਦਾ ਸੁਭਾਅ ਹੈ, ਕਰਤੂਤ ਹੈ, ਉਸ ਪਸ਼ੂ ਤਾਈ ਦੇ ਸੁਭਾਅ ਨੂੰ ਦੂਰ ਕਰਨ ਲਈ ਹੈ ਗੁਰਬਾਣੀ। ਗੁਰਬਾਣੀ ਪਸ਼ੂਆਂ ਵਾਸਤੇ ਹੀ ਹੈ, ਸਾਡੇ ਵਰਗੇ ਪਸ਼ੂਆਂ ਵਾਸਤੇ। ਮਾਫ ਕਰਿਓ ਸਾਧ ਸੰਗਤ, ਸਤਿਗੁਰੂ ਕਿਤੇ ਕਹਿੰਦੇ ਲੱਭ ਕੁੱਤਾ, ਜਿਹਦੇ ਅੰਦਰ ਲਾਲਚ ਕੁੱਤਾ, ਤੇ ਬੰਦਾ ਤੇ ਗਿਣਿਆ ਹੀ ਨਹੀਂ ਮਹਾਰਾਜ ਨੇ ਉਹਨੂੰ।